ਇਸ ਵੇਲੇ ਆਪਾਂ ਸਾਰੇ ਜਣੇ ਅਮਨਦੀਪ ਹਸਪੀਟਲ ਦੇ ਵਿੱਚ ਦਾਖਲ ਹਾਂ, ਜਿੱਥੇ ਸੁਖਚੈਨ ਸਿੰਘ, ਜਿਨ੍ਹਾਂ ਦੇ ਘਰ ਵਿੱਚ ਅੱਜ ਫਾਇਰਿੰਗ ਹੋਈ, NRI ਬਾਹਰੋਂ ਆਏ, ਉਹਨਾਂ ਦਾ ਹਾਲ ਚਾਲ ਪੁੱਛਣ ਆਇਆ ਸੀ, ਪਤਾ ਲੈਣ ਆਇਆ ਸੀਗਾ। ਤੇ ਮੈਨੂੰ ਲੱਗਦਾ ਪਰਮਾਤਮਾ ਕਿਰਪਾ ਕਰੂਗਾ,
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਉਹ ਤੰਦਰੁਸਤ ਹੋ ਜਾਣਗੇ। ਜ਼ਖਮੀ ਤੇ ਬੜੀ ਬੁਰੀ ਤਰ੍ਹਾਂ ਹੋਏ ਆ, ਪਰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਉਹ ਤੰਦਰੁਸਤ ਹੋਣ। ਬਸ ਮੈਂ ਪਤਾ ਹੀ ਲੈਣਾ ਸੀਗਾ, ਪਤਾ ਲਿਆ। ਔਰ ਦੂਜਾ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਸਾਰਾ ਕੇਸ ਹੈ ਤੁਹਾਡੇ ਕੋਲ ਸਾਰਾ ਆ ਹੀ ਗਿਆ। ਇੱਕ ਪਰਿਵਾਰਕ ਝਗੜਾ ਸੀਗਾ, ਪਰਿਵਾਰਕ ਝਗੜੇ ਦੇ ਵਿੱਚ ਫਾਇਰਿੰਗ ਜਿਹੜੀ ਹੋਈ ਹੈ, ਇਹਦਾ ਉਵੇਂ ਕੋਈ NRIਆਂ ਨਾਲ ਕੋਈ ਇੱਦਾਂ ਦਾ ਕੋਈ ਤਲਕ ਵਾਸਤਾ ਨਹੀਂ। ਔਰ ਮੇਰੀ ਬੇਨਤੀ ਹੈ ਕਿ ਮੇਰੇ ਜਿਹੜੇ ਭਰਾ ਬਾਹਰ ਬੈਠੇ ਆ, ਸਾਰਿਆਂ ਨੂੰ ਬੇਨਤੀ ਹੈ ਕਿ ਭਰਾ ਜੇ ਤੁਹਾਡਾ ਕੋਈ ਇੱਦਾਂ ਦੇ ਕੇਸ ਹੁੰਦੇ ਆ, ਤੁਸੀਂ ਆਪਣਾ ਫੈਮਲੀਆਂ ਦੇ ਵਿੱਚ ਬੈਠ ਕੇ ਇਹਨਾਂ ਨੂੰ ਚੰਗੇ ਢੰਗ ਨਾਲ ਜਿਹੜਾ ਹੱਲ ਕਰਿਆ ਕਰੋ। ਕੱਲ੍ਹ ਲੁਧਿਆਣੇ ਦੇ ਵਿੱਚ ਵੀ ਇੱਕ ਕੇਸ ਹੋਇਆ, ਦੋ ਭੈਣਾਂ ਦਾ ਸਕਾ, ਪ੍ਰਾਪਰਟੀ ਦਾ ਝਗੜਾ ਸੀਗਾ। ਸੋ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਕੋਈ ਇੱਦਾਂ ਦੀ ਗੱਲ ਨਹੀਂ, ਕੇਸ ਹੋਇਆ, ਪੁਲਿਸ ਨੇ ਪੂਰੀ ਤੁਹਾਨੂੰ ਦੱਸ ਹੀ ਦਿੱਤਾ ਢੁੱਕ ਸਾਹਿਬ ਨੇ, ਪੁਲਿਸ ਆਪਣੇ ਕੰਮ ਤੇ ਲੱਗੀ। ਸਾਡਾ ਕੰਮ ਇਹ ਹੈ ਕਿ ਜੇ ਕਿਤੇ ਇੱਦਾਂ ਦੀ ਵਾਰਦਾਤ ਹੁੰਦੀ ਹੈ, ਜੇ ਕਿਤੇ ਕੋਈ ਬੰਦਾ ਕਾਨੂੰਨ ਆਪਣੇ ਹੱਥਾਂ 'ਚ ਲੈਂਦਾ, ਕਾਨੂੰਨ ਦੀ ਦੁਰਵਰਤੋਂ ਕਰਦਾ, ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ ਹਰ ਤਰ੍ਹਾਂ ਹਰ ਸੰਭਵ ਜੋ ਵੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਊਗੀ ਉਹ ਜਿਹੜੀ ਅਸੀਂ।
ਪਰ ਵਿਪਕਸ਼ ਜਿਹੜਾ ਹੈ, ਚਾਹੇ ਕਾਂਗਰਸ ਹੋਵੇ ਚਾਹੇ ਅਕਾਲੀ ਦਲ ਹੋਵੇ, ਵੀਡੀਓ ਪਾ ਕੇ ਕਹਿ ਰਹੇ ਹੈ ਕਿ ਲਾਅ ਐਂਡ ਆਰਡਰ ਜਿਹੜਾ ਹੈ ਕਲੈਪਸ ਹੋ ਚੁੱਕਾ ਪੰਜਾਬ ਦੇ ਵਿੱਚ।
ਸਵਾਲ ਖੜੇ,
ਕਿਹੜੀ ਗੱਲ ਤੋਂ?
ਕਿਉਂਕਿ
ਕਿਸੇ ਮਾਮਲੇ sir sir sir
ਐਸੇ ਵੀਡੀਓ ਨੂੰ ਲੈ
ਕੱਲ
sir
ਕੇ,
ਵੀ ਅਜਨਾਲਾ ਰੋਡ ਤੇ ਇੱਕ ਮਰਡਰ ਹੋਇਆ ਵਾ,
sir ਜੀ ਮੇਰੀ ਗੱਲ ਸੁਣੋ ਸਰ ਜੀ।
ਜਿਹੜਾ ਇਸ ਵੀਡੀਓ ਨੂੰ ਲੈ ਕੇ ਸਾਰੇ ਵੀਡੀਓ ਪਾ ਰਹੇ ਹੋ, ਕਹਿ ਰਹੇ ਲਾਅ ਐਂਡ ਆਰਡਰ ਕਲੈਪਸ ਹੋ ਗਿਆ।
ਨਹੀਂ, ਦੇਖੋ ਮੇਰੀ ਗੱਲ ਸੁਣੋ, ਉਹਨਾਂ ਦੇ ਕਹਿਣ ਦੀ ਛੱਡੋ ਕੀ ਕਹਿੰਦੇ ਆ।
ਕਿਉਂਕਿ ਕਹਿੰਦੇ ਸੀ ਕਿ ਪੰਜਾਬ
ਉਹ ਤਾਂ ਐਂ ਕਹਿੰਦੇ ਜਿੱਦਾਂ ਉਹਨਾਂ ਦੇ ਸਮੇਂ 'ਚ ਬੜਾ ਠੀਕ ਰਿਹਾ। ਕਹਿੰਦਾ ਕੌਣ ਹੈ? ਸੁਖਬੀਰ ਬਾਦਲ ਜਾਂ ਕਾਂਗਰਸ? ਸਰ ਦੇਖੋ, ਲਾਅ ਐਂਡ ਆਰਡਰ ਤਾਂ ਉਦੋਂ ਹੋਵੇ ਆ ਆਪਾਂ ਜਾ ਰਹੇ ਹੁਣ ਜੇ ਕਿਸੇ ਦੇ ਘਰ ਦੇ ਵਿੱਚ ਕੋਈ ਮਸਲਾ ਹੋ ਜਾਂਦਾ, ਕੋਈ ਪਰਿਵਾਰ ਦਾ ਡਿਸਪਿਊਟ ਹੈ, ਘਰ ਦੇ ਵਿੱਚ ਕੋਈ ਬੰਦਾ ਲੜ ਪੈਂਦਾ, ਮੈਂ ਆਪਣੇ ਘਰ 'ਚ ਲੜ ਪੈਂਦਾ, ਤੇ ਲਾਅ ਐਂਡ ਆਰਡਰ ਦਾ ਤੇ ਸਰਕਾਰ ਦਾ ਇਹਨਾਂ ਕੀ ਤਾਲੁਕ ਵਾਸਤਾ ਜੀ? ਮੈਨੂੰ ਇਹ ਸਮਝਾਓ ਪਹਿਲਾਂ। ਜਿੱਥੇ ਲਾਅ ਐਂਡ ਆਰਡਰ the public ਦੇ ਨਾਲ ਸੰਬੰਧ ਹੈ, ਉੱਥੇ ਮਾਨ ਸਾਹਿਬ ਦੀ ਸਰਕਾਰ ਰਹੇ। ਅਸੀਂ ਇੱਥੇ ਵੀ ਕੰਡੈਮਨੇਸ਼ਨ ਕਰਦੇ ਹਾਂ। ਇੱਥੇ ਵੀ ਮੈਂ ਤੁਹਾਨੂੰ ਕਿਹਾ ਕਿ ਜਿਹੜਾ ਵੀ ਬੰਦਾ ਇੱਦਾਂ ਕਰੂਗਾ, ਅਸੀਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ। ਕਿਸੇ ਬੰਦੇ ਨੂੰ ਪੰਜਾਬ ਦੇ ਵਿੱਚ ਕਾਨੂੰਨ ਆਪਣੇ ਹੱਥਾਂ 'ਚ ਨਹੀਂ ਲੈਣ ਦੇਵਾਂਗੇ। ਬਾਕੀ ਪੰਜਾਬ ਦੀ ਪੁਲਿਸ ਅੱਜ ਵੀ ਤੁਸੀਂ ਦੇਖਿਆ ਸਵੇਰ ਦਾ ਕਿੰਨਾ ਕੰਮ ਕਰ ਰਹੀ ਹੈ। ਪੰਜਾਬ ਦੀ ਪੁਲਿਸ ਬਿਲਕੁਲ ਵਧੀਆ ਕੰਮ ਕਰ ਰਹੀ ਹੈ, ਬਿਲਕੁਲ ਸਹੀ ਢੰਗ ਦੇ ਨਾਲ ਮਸਲੇ ਨੂੰ ਨਜਿੱਠ ਰਹੀ ਹੈ। ਇਹ ਮਸਲੇ ਦਾ ਵੀ ਤੁਹਾਨੂੰ ਸਵੇਰੇ ਪਤਾ, ਸਵੇਰ ਤੱਕ ਮਤਲਬ ਜਿਹੜਾ ਚੰਗੇ ਰਿਜ਼ਲਟ ਆਉਣਗੇ,
ਪਰ ਹਲੇ ਦੋਸ਼ੀ ਫੜੇ ਨਹੀਂ ਗਏ ਹਲੇ।
ਧਾਲੀਵਾਲ
ਚੰਗੇ ਸ਼ਨਾਖਤ ਹੋ ਗਈ ਆ, ਆਇਡੈਂਟੀਫਾਈ ਹੋਇਆ, ਉਹਨਾਂ ਨੇ FIR ਦਰਜ ਕਰਾਈ, ਪਰਚਾ ਵੀ ਦਰਜ ਹੋ ਗਿਆ। ਜੋ ਜੋ ਘਰਦਿਆਂ ਨੇ ਕਿਹਾ ਉਹ ਸਾਰਾ ਪਰਚਾ ਜਿਹੜਾ ਅਸੀਂ
ਧਾਲੀਵਾਲ ਸਰ, NRI ਭਰਾ ਸਹਿਮੇ ਬੜੇ ਇਸ ਪੂਰੀ ਵਾਰਦਾਤ ਨੂੰ, ਕਿਉਂਕਿ ਜਿਹੜੇ ਸੁਖਚੈਨ ਸਿੰਘ ਵੀ ਸੀਗਾ, ਉਹਨਾਂ ਨੇ ਇਨਵੈਸਟ ਕਰੇ 7 ਕਰੋੜ ਦਾ, ਕਹਿੰਦੇ ਹੋਟਲ ਉਹਨਾਂ ਨੇ ਖਰੀਦਣਾ ਸੀਗਾ।
ਕੋਈ ਨਹੀਂ। ਸਰ ਮੇਰੀ ਇਹ ਗੱਲ ਬੇਨਤੀ ਕਰਨੀ ਕਿ ਕਿਸੇ ਵੀ NRI ਨੂੰ ਘਬਰਾਉਣ ਦੀ ਲੋੜ ਨਹੀਂ। ਅੱਜ ਸਵੇਰੇ ਵੀ ਮੈਂ 6-7 NRI ਭਰਾ ਮੇਰੇ ਕੋਲ ਉਹਨਾਂ ਦੇ ਕੇਸ ਸੀਗੇ, ਆਪਾਂ ਹੱਲ ਕੀਤੇ। ਮੈਂ ਤੁਹਾਨੂੰ ਕਹਿ ਰਿਹਾ ਕਿ ਉਹ ਮਸਲਾ ਨਹੀਂ ਹੈ, ਇਹ ਕੋਈ ਉਹ ਨਹੀਂ ਹੈ ਕਿ NRI ਨੂੰ ਕਿਉਂ ਟਾਰਗੇਟ ਕਰਾਂਗੇ ਜੀ। NRI Punjab, NRI ਤੋਂ ਬਿਨਾਂ ਪੰਜਾਬ ਕਾਹਦੇ ਜੋਗਾ? NRI Punjab ਦੀ ਰੀੜ੍ਹ ਦੀ ਹੱਡੀ ਹੈ। ਮਾਨ ਸਾਹਿਬ ਦੀ ਸਰਕਾਰ ਪੰਜਾਬ ਦੇ ਅੰਦਰ ਕਿਸੇ NRI ਦੇ ਉੱਤੇ ਕਿਸੇ ਨੂੰ ਹੱਥ ਨਹੀਂ ਚੁੱਕਣ ਦਊਗੀ। ਹਾਂ, ਜਿੱਥੇ ਪਰਿਵਾਰਾਂ ਦੇ ਡਿਸਪਿਊਟ ਹੋ ਜਾਂਦੇ, ਪਰਿਵਾਰਾਂ ਦਾ ਆਪਸੀ ਝਗੜਾ ਹੋ ਜਾਂਦਾ, ਜਿੱਦਾਂ ਇਹ ਹੋਇਆ, ਤੇ ਉੱਥੇ ਮਤਲਬ ਜਿਹੜਾ ਤੁਹਾਨੂੰ ਵੀ ਪਤਾ ਆਪਾਂ ਘਰ ਦੇ ਵਿੱਚ ਲੜ ਪੈਂਦੇ ਆ, ਤੇ ਉੱਥੇ ਕੋਈ ਇਹ ਨਹੀਂ ਹੈ ਕਿ NRI ਦਾ ਡਰਨਾ, ਬਿਲਕੁਲ ਨਹੀਂ ਹੈ। ਅਸੀਂ NRI ਦੇ ਨਾਲ ਚਟਾਨ ਦੀ ਤਰ੍ਹਾਂ ਖੜੇ। ਕਿਸੇ ਨੂੰ ਵੀ ਕੋਈ ਵੀ ਐਦਾਂ ਦਾ ਜਿਹੜਾ ਬੰਦਾ ਕਾਨੂੰਨ ਆਪਣੇ ਹੱਥ 'ਚ ਲੈਂਦਾ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਔਰ ਜੋ ਸਾਡੀ ਡਿਊਟੀ ਸੀ ਸਾਡੀ ਪੁਲਿਸ ਦੀ, ਸਵੇਰ ਦੀ ਸਖਤੇ ਦੀ ਅੱਜ ਦੀ ਪੁਲਿਸ ਲੱਗੀ, ਉਹਨਾਂ ਨੇ ਆਪਣੀ ਡਿਊਟੀ ਜਿਹੜੀ ਬਹੁਤ ਵਧੀਆ ਕੀਤੀ।
ਪਰ ਹੁਣ ਇਸ ਪੇਸ਼ੈਂਟ ਦੀ ਪੋਜੀਸ਼ਨ ਕੀ ਹੈ, ਥੋੜਾ ਦੱਸ
ਨਹੀਂ, ਪੇਸ਼ੈਂਟ
ਪੋਜੀਸ਼ਨ ਕੀ ਹੈ?
ਦਿਓ, ਤੁਸੀਂ ਮਿਲ ਕੇ ਆਏ ਹੋ।
ਜਿਹੜੀ ਬਿਲਕੁਲ ਠੀਕ ਹੈ, ਡਾਕਟਰ ਸਾਹਿਬ ਕਹਿੰਦੇ ਆ ਕਿ ਠੀਕ ਹੈ, ਅਜੇ ਤਾਂ ਮਤਲਬ ਉਹਨੂੰ ਕਰ ਰਹੇ ਨੇ, ਪਰ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਪਰਮਾਤਮਾ ਕਰੂਗਾ ਕਿ ਉਹ ਤੰਦਰੁਸਤ।
ਮਨ
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।